ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਾਂਗੇ ਵਾਇਰਲ ਹੋ ਰਹੀ ਇਸ ਵੀਡੀਓ ਦੇ ਬਾਰੇ। ਸੋਸ਼ਲ ਮੀਡੀਆ ਤੇ ਇਹ ਵੀਡੀਓ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਕੁਝ ਸਿੱਖ ਔਰਤਾਂ ਜਿਹੜੀਆਂ ਸਿੱਖੀ ਸਰੂਪ ਦੇ ਵਿੱਚ ਹਨ, ਉਹ ਸਿੱਖੀ ਮਰਿਆਦਾ ਦੀ ਉਲੰਘਣਾ ਕਰ ਰਹੀਆਂ ਨੇ। ਕਿਹੜਾ ਸਥਾਨ ਹੈ ਇਹ ਗੱਲ ਮੈਟਰ ਨਹੀਂ ਕਰਦੀ, ਉਸ ਸਥਾਨ ਤੇ ਕੌਣ ਲੋਕ ਜਾ ਰਹੇ ਨੇ ਤੇ ਕੀ ਕਰ ਰਹੇ ਨੇ, ਇਹ ਬਹੁਤ ਡੂੰਘਾ ਤੇ ਗੰਭੀਰਤਾ ਵਾਲਾ ਵਿਸ਼ਾ ਹੈ। ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਅੱਧ ਤੋਂ ਜ਼ਿਆਦਾ ਲੋਕ ਤੁਹਾਨੂੰ ਸਿੱਖੀ ਸਰੂਪ ਦੇ ਵਿੱਚ ਜਾਂ ਫਿਰ ਸਿੱਖ ਨਜ਼ਰ ਆਉਣਗੇ, ਜਿਹੜੇ ਕਿ ਬਹੁਤ ਗਲਤ ਹਰਕਤਾਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਇਹ ਜਿਹੜੀ ਬੀਬੀ ਹੈ, ਇਸ ਨੇ ਅੰਮ੍ਰਿਤ ਛਕਿਆ ਹੈ, ਬਕਾਇਦਾ ਇਸ ਦੇ ਕਿਰਪਾਨ ਪਾਈ ਹੋਈ ਹੈ ਤੇ ਕਿੱਦਾਂ ਆਪਣੇ ਆਪ ਦੇ ਵਿੱਚ ਕਿਸੇ ਪ੍ਰੇਤ ਆਤਮਾ ਦਾ ਜਿਹੜਾ ਦਿਖਾਵਾ ਕਰ ਰਹੀ ਹੈ। ਉਸ ਤੋਂ ਬਾਅਦ ਇਹ ਨੱਚਣ ਲੱਗ ਜਾਂਦੀ ਹੈ ਕਮਲਿਆਂ ਦੇ ਵਾਂਗੂ। ਕੀ ਕਹੋਗੇ ਤੁਸੀਂ ਇਹਨਾਂ ਜਨਾਨੀਆਂ ਨੂੰ, ਇਹਨਾਂ ਬੀਬੀਆਂ ਨੂੰ ਕੀ ਕਹਿਣਾ ਚਾਹੋਗੇ? ਜਦੋਂ ਬੰਦਾ ਇੱਕ ਵਾਰ ਗੁਰੂ ਦਾ ਹੋ ਜਾਂਦਾ ਹੈ, ਉਸ ਤੋਂ ਬਾਅਦ ਉਸ ਨੂੰ ਕੋਈ ਭੂਤ ਪ੍ਰੇਤ ਜਾਂ ਫਿਰ ਕਿਸੇ ਵੀ ਸਥਾਨ ਤੇ ਜਾਣ ਦੀ ਲੋੜ ਨਹੀਂ ਪੈਂਦੀ, ਸਿਵਾਏ ਵਾਹਿਗੁਰੂ ਦੇ, ਸ੍ਰੀ ਗੁਰਦੁਆਰਾ ਸਾਹਿਬ ਦੇ। ਫਿਰ ਇਹ ਕੀ ਹੋ ਰਿਹਾ ਹੈ? ਕਿੱਥੋਂ ਹਨ ਇਹ ਲੋਕ? ਇਹ ਪੰਜਾਬ ਦੇ ਹੀ ਲੋਕ ਹਨ ਜਿਹੜੇ ਕਿ ਸਿੱਖੀ ਨੂੰ ਢਾਹ ਲਾ ਰਹੇ ਨੇ, ਸਿੱਖੀ ਨੂੰ ਬਦਨਾਮ ਕਰ ਰਹੇ ਨੇ। ਕੁਝ ਹੋਰ ਵੀਡੀਓ ਵੀ ਹਨ ਅੱਗੇ ਵੀਡੀਓ ਦੇ ਵਿੱਚ, ਜਿਹੜੇ ਸਿੱਖ ਲੋਕ ਐਦਾਂ ਦੇ ਹਰਕਤਾਂ ਕਰ ਰਹੇ ਨੇ, ਜਿਨ੍ਹਾਂ ਨੂੰ ਦੇਖ ਕੇ ਤੁਹਾਡਾ ਮਨ ਬਹੁਤ ਉਦਾਸ ਹੋਵੇਗਾ। ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਲੋਕਾਂ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਲਾਹਨਤਾਂ ਪੈ ਸਕਣ ਤੇ ਇਹਨਾਂ ਦੀ ਅਕਲ ਟਿਕਾਣੇ ਆਵੇ।